ਨਹਿਰ 'ਚ ਡਿੱਗੀ ਕੁੜੀ ਦੇ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਆਇਆ ਹੈ। ਜੀ ਹਾਂ, ਹੁਣ ਸਵਾਲਾਂ ਦੇ ਘੇਰੇ ਦੇ ਵਿੱਚ ਸੱਸ ਆ ਗਈ ਹੈ। ਦਰਅਸਲ ਬੀਤੇ ਦਿਨ ਖਬਰ ਆਈ ਸੀ ਕਿ ਗੁਰਦਾਸਪੁਰ ਦੇ ਵਿੱਚ ਨੂੰਹ ਸੱਸ ਐਕਟਿਵਾ ਤੇ ਜਾ ਰਹੇ ਸਨ ਤੇ ਇਸੇ ਦਰਮਿਆਨ ਨਹਿਰ ਦੇ ਕੰਢੇ ਉਹਨਾਂ ਨੂੰ ਲੁਟੇਰੇ ਪੈ ਜਾਂਦੇ ਨੇ। ਸੱਸ ਦੇ ਵੱਲੋਂ ਆਪਣੇ ਗਹਿਣੇ ਲੁਟੇਰਿਆਂ ਨੂੰ ਦੇ ਦਿੱਤੇ ਜਾਂਦੇ ਨੇ, ਪਰ ਨੂੰਹ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਲੁਟੇਰਿਆਂ ਦੇ ਨਾਲ। ਇਸ ਦਰਮਿਆਨ ਹੱਥੋਂ ਪਾਈ ਵੀ ਹੁੰਦੀ ਹੈ ਲੁਟੇਰਿਆਂ ਦੇ ਨਾਲ ਤੇ ਇੱਕ ਲੁਟੇਰੇ ਦੇ ਵੱਲੋਂ ਧੱਕਾ ਮਾਰ ਦਿੱਤਾ ਜਾਂਦਾ ਹੈ ਨੂੰਹ ਨੂੰ, ਜਿਸ ਤੋਂ ਬਾਅਦ ਉਹ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਗੋਤਾਖੋਰਾਂ ਦੇ ਵੱਲੋਂ ਨੂੰਹ ਨੂੰ ਲੱਭਣ ਦੀ ਕਈ ਜਿਹੜੇ ਨੇ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਉਸ ਦਾ ਕੋਈ ਥਹੁ ਪਤਾ ਨਹੀਂ ਲੱਗ ਸਕਿਆ ਤੇ ਇਸੇ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਆਇਆ ਹੈ। ਕੁੜੀ ਦੇ ਪਰਿਵਾਰ ਵਾਲਿਆਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਜੋ ਕੁੜੀ ਨੂੰ ਧੱਕਾ ਉਸਦੀ ਸੱਸ ਦੇ ਵੱਲੋਂ ਹੀ ਦਿੱਤਾ ਗਿਆ, ਕਿਉਂਕਿ ਉਹ ਉਸ ਨੂੰ ਪਸੰਦ ਨਹੀਂ ਕਰਦੀ ਸੀ। ਕਾਫੀ ਸਮੇਂ ਤੋਂ ਪਰਿਵਾਰ ਦੇ ਵਿੱਚ ਇੱਕ ਕਲੇਸ਼ ਚੱਲ ਰਿਹਾ ਸੀ ਤੇ ਇਸੇ ਕਰਕੇ ਸੱਸ ਦੇ ਵੱਲੋਂ ਹੀ ਧੱਕਾ ਦਿੱਤਾ ਗਿਆ ਤੇ ਜਿਹੜਾ ਲੁਟੇਰਿਆਂ ਵਾਲੀ ਗੱਲ ਕੀਤੀ ਜਾ ਰਹੀ ਹੈ ਉਹ ਸਰਾਸਰ ਡਰਾਮਾ ਹੈ। ਇਹ ਇਲਜ਼ਾਮ ਤੇ ਇਹ ਬਿਆਨ ਕੁੜੀ ਦੇ ਪਰਿਵਾਰ ਵਾਲੇ ਦੇ ਨੇ। ਤਾਂ ਹੁਣ ਨਹਿਰ ਦੇ ਵਿੱਚ ਇਹ ਜੋ ਕੁੜੀ ਡੁੱਬੀ ਹੋਈ ਹੈ, ਇਸ ਦਾ ਹਾਲੇ ਤੱਕ ਨਾ ਤਾਂ ਲਾਸ਼ ਮਿਲ ਸਕਿਆ, ਨਾ ਇਸ ਦੀ ਕੋਈ ਥਹੁ ਪਤਾ ਲੱਗ ਸਕਿਆ। ਲਗਾਤਾਰ ਗੋਤਾਖੋਰ ਇਸ ਦੀ ਭਾਲ ਦੇ ਵਿੱਚ ਜੁਟੇ ਹੋਏ ਨੇ। ਤਸਵੀਰ ਤੁਸੀਂ ਉਸ ਕੁੜੀ ਦੀ ਦੇਖ ਸਕਦੇ ਹੋ। ਕੁਝ ਸਮਾਂ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਕਿਹਾ ਜਾ ਰਿਹਾ ਕਿ ਜੋ ਸਹੁਰੇ ਘਰ ਦੇ ਵਿੱਚ ਕੁੜੀ ਦੀ ਅਣਬਣ ਚੱਲ ਰਹੀ ਸੀ, ਉਹਨਾਂ ਦੇ ਨਾਲ ਚੰਗਾ ਸਲੂਕ ਨਹੀਂ ਕੀਤਾ ਜਾ ਰਿਹਾ ਸੀ ਤੇ ਇਸੇ ਕਰਕੇ ਜੋ ਕੁੜੀ ਦਾ ਪਰਿਵਾਰ ਹੈ ਇਲਜ਼ਾਮ ਲਗਾ ਰਿਹਾ ਹੈ ਕਿ ਨਹਿਰ ਦੇ ਵਿੱਚ ਸੱਸ ਦੇ ਵੱਲੋਂ ਹੀ ਧੱਕਾ ਮਾਰਿਆ ਗਿਆ। ਵੱਡੇ ਸਵਾਲ ਕੁੜੀ ਦੇ ਪਰਿਵਾਰ ਵਾਲਿਆਂ ਨੇ ਖੜੇ ਕੀਤੇ ਕਿ ਜੇਕਰ ਲੁੱਟ ਦੀ ਵਾਰਦਾਤ ਦੇ ਨਾਲ ਲੁੱਟ ਹੋਈ ਸੀ, ਲੁਟੇਰੇ ਆਏ ਸੀ, ਤਾਂ ਕੋਈ ਸਮਾਨ ਉੱਥੋਂ ਲੈ ਕੇ ਕਿਉਂ ਨਹੀਂ ਗਏ, ਕਿਉਂ ਐਕਟਿਵਾ ਛੱਡ ਗਏ, ਕਿਉਂ ਕੁੜੀ ਦਾ ਫੋਨ ਛੱਡ ਗਏ ਤੇ ਕਿਉਂ ਹੋਰ ਸਮਾਨ ਉੱਥੇ ਛੱਡ ਗਏ? ਜੋ ਸਰਾਸਰ ਇਲਜ਼ਾਮ ਤੇ ਜੋ ਬਿਆਨ ਜੋ ਸੱਸ ਦੇ ਵੱਲੋਂ ਦਿੱਤੇ ਗਏ ਸੀ ਕਿ ਲੁਟੇਰੇ ਉਹਨਾਂ ਨੂੰ ਪੈ ਗਏ, ਇਸ ਦਰਮਿਆਨ ਖਿੱਚਧੂਹ ਹੁੰਦੀ ਹੈ, ਧੱਕਾ ਮੁੱਕੀ ਹੁੰਦੀ ਹੈ ਤੇ ਨਹਿਰ ਦੇ ਵਿੱਚ ਨੂੰਹ ਨੂੰ ਧੱਕਾ ਮਾਰਿਆ ਜਾਂਦਾ ਹੈ, ਇਹ ਸਾਰੇ ਬਿਆਨ ਗਲਤ ਹੈ। ਤਾਂ ਕਿਸ ਤਰੀਕੇ ਦੇ ਨਾਲ ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, ਪਰਿਵਾਰ ਦਾ ਕੀ ਕੁਝ ਕਹਿਣਾ ਹੈ, ਪਹਿਲਾਂ ਉਹ ਸੁਣਦੇ ਹਾਂ।
ਹੁੰਦੀਆਂ ਨੇ।
ਆ ਮੋਲ ਤੇ ਖਿੱਚ ਲੈਣੇ ਬਸ।
ਪ੍ਰਾਹੁਣਾ ਏਦਾਂ ਕਰਕੇ ਉੱਥੋਂ ਪਿਆ ਕੁੜੀ ਨੂੰ ਤੇ ਸੱਸ ਨੇ ਚੱਪਲ ਲਾ ਕੇ ਮਾਰਨ ਪੈ ਗਈ ਤੇ ਮੁੰਡਾ ਤੇ ਪਿਓ ਘਰ ਹੀ। ਉਹ ਕਹਿੰਦੇ ਵੀ ਤੁਸੀਂ ਸਾਡੇ ਸਾਹਮਣੇ ਸਾਡੀ ਕੁੜੀ ਨੂੰ ਮਾਰੀ ਆ। ਮੈਂ ਇਹਨਾਂ ਦੋਵਾਂ ਪਿਓ ਪੁੱਤਰਾਂ ਨੂੰ ਪਿਛਾਂਹ ਕਰਕੇ ਚੜਾਤਾ। ਮੈਂ ਕਿਸੇ ਅੱਗੇ ਨਾਂ ਨਹੀਂ ਲਿਆ। ਮੈਂ ਕਿਹਾ ਵੀ ਧੀਆਂ ਹੀ ਵਸਾਉਣੀ ਆ, ਉਜਾੜਨੀ ਨਹੀਂ ਹੈਗੀ। ਤੇ ਮੈਂ ਇੰਨੇ ਪੈਸੇ ਲਾ ਕੇ ਵਿਆਹੀ ਆ। ਮੈਂ ਤੇ ਭਾਈ ਮਿਹਨਤ ਕਰਕੇ ਕਰਜ਼ਾ ਚੁੱਕ ਕੇ ਮੈਂ ਆਪਣੀ ਧੀ ਵਿਆਹੀ ਤੇ ਮੈਂ ਵਿਆਹੁਣ ਵਾ ਵਸਾਉਣ ਵਾਸਤੇ ਵਿਆਹੀ, ਮੈਂ ਉਜਾੜਨ ਵਾਸਤੇ ਨਹੀਂ। ਜਿਵੇਂ ਮੈਂ।
ਸੱਸ ਨੇ ਮਿਲ ਕੇ ਉਹਨਾਂ ਨੂੰ ਨਹਿਰ ਵਿੱਚ ਸੁੱਟ ਦਿੱਤਾ। ਸਾਨੂੰ ਅਜੇ ਇਹ ਵੀ ਨਹੀਂ ਸ਼ੋਰ ਹੈਗਾ ਕਿ ਨਹਿਰ ਵਿੱਚ ਸੁੱਟਿਆ ਜਾਂ ਉਹਨਾਂ ਨੂੰ ਕਿਤੇ ਹੋਰ ਖੁਰਦ-ਬੁਰਦ ਕਰਤਾ ਆ। ਤੇ ਜਿਹੜਾ ਸਿਸਟਰ ਦਾ ਹਸਬੈਂਡ ਆ, ਉਹ ਆਪਣੇ ਪਿੰਡ ਹੀ ਸੀਗਾ ਤੇ ਸਿਸਟਰ ਦੀ ਸੱਸ ਤੇ ਮੇਰੀ ਸਿਸਟਰ ਆਪਣੇ ਪੇਕੇ ਆਏ ਹੋਏ ਸੀ ਇੱਥੇ। ਇੱਥੋਂ ਇਹ ਜਿਹੜੇ ਰਸਤੇ ਤੇ ਜਾ ਰਿਹਾ ਨਹਿਰ ਨਹਿਰ ਕੰਢੇ, ਕਦੀ ਵਾਪਸ ਨਹੀਂ ਸੀ ਗਏ। ਇਹ ਰਸਤਾ ਸੇਫ ਨਹੀਂ ਹੈਗਾ। ਕਿਉਂ? ਕਿਉਂਕਿ ਇੱਥੋਂ ਦੇ ਲੋਕੀ ਲੰਘਦੇ ਵੀ ਨਹੀਂ ਆ। ਪਰ ਉਹਨਾਂ ਨੇ ਦੁਪਹਿਰ ਦੇ ਇੱਕ ਡੇਢ ਵਜੇ ਪਲੈਨਿੰਗ ਕੀਤੀ ਹੋਈ ਸੀ, ਕਿਉਂਕਿ ਉਹਨਾਂ ਦੇ ਘਰ ਪਹਿਲਾਂ ਵੀ ਡੋਮੈਸਟਿਕ ਵਾਇਲੈਂਸ ਥੋੜਾ ਬਹੁਤਾ ਚੱਲਦਾ ਸੀਗਾ। ਕੁੜੀ ਨੂੰ ਸ਼ੁਰੂ ਤੋਂ ਪਸੰਦ ਨਹੀਂ ਜ਼ਿਆਦਾ ਕੀਤਾ ਗਿਆ।
ਮਤਲਬ ਪਤਾ ਨਹੀਂ ਕੀ ਗੱਲ ਸੀ, ਉਹਨਾਂ ਨੂੰ ਕੁੜੀ ਚੰਗੀ ਨਹੀਂ ਲੱਗੀ ਜਾਂ ਕੋਈ ਗੱਲਬਾਤ ਹੋਏਗੀ। ਤੇ ਜਿਹੜਾ ਕੁੜੀ ਦਾ ਹਸਬੈਂਡ ਸੀ, ਉਹ ਪੇਕੇ ਰਿਹਾ ਇਸ ਕਰਕੇ, ਅਹ ਆਪਣੇ ਪਿੰਡ ਰਿਹਾ ਇਸ ਕਰਕੇ ਕਿ ਉਹਦੇ ਦਾ ਵਿੱਚ ਨਾ ਨਾ ਇਨਵੋਲਵਮੈਂਟ ਹੋਏ, ਤੇ ਆਪਣੀ ਮਾਂ ਨੂੰ ਭੇਜਤਾ ਨਾਲ। ਮੰਮੀ ਉਹਦੀ ਦਾ ਇਦਾਂ ਦਾ ਪਹਿਲਾਂ ਹਿਸਾਬ ਕਿਤਾਬ ਹੈਗਾ ਕਿ ਅਸੀਂ ਪਿੱਛੇ ਵੀ ਉਹਦਾ ਬੈਕਗ੍ਰਾਉਂਡ ਸਾਰੀ ਜਾਣਦੇ ਆ, ਜਿਹਦੇ ਕਰਕੇ ਉਹਨਾਂ ਨੇ ਸਾਰੀ ਪਲੈਨਿੰਗ ਕਰਕੇ ਲੁੱਟ ਦੀ ਇੱਕ ਚੀਜ਼ ਨਹੀਂ ਭਾਜੀ, ਕੁੜੀ ਦੇ ਫੋਨ, ਸਕੂਟਰੀ ਵੀ ਇੱਥੇ ਆ, ਦੋ ਤਿੰਨ ਝੋਲੇ ਟੰਗੇ ਹੋਏ ਸੀਗੇ, ਝੋਲਿਆਂ ਦੇ ਵਿੱਚੋਂ ਕੋਈ ਚੀਜ਼ ਗਾਇਬ ਨਹੀਂ ਹੋਈ। ਇੱਥੋਂ ਤੁਸੀਂ ਨਹਿਰ ਦੇ ਪਿੱਛੇ ਵੇਖ ਸਕਦੇ ਹੋ ਕਿ ਵੀਹ ਪੱਚੀ ਫੁੱਟ ਪਟੜੀ ਚੌੜੀ ਆ। ਇਹ ਨਹੀਂ ਹੈਗਾ ਕਿ ਸਕੂਟਰੀ ਤੋਂ ਬੰਦਾ ਡਿੱਗ ਗਿਆ ਤੇ ਸਿੱਧਾ ਨਹਿਰ 'ਚ ਹੀ ਲੈਂਡ ਹੋਏਗਾ। ਬਹੁਤ ਜਗ੍ਹਾ ਆ ਪਹਿਲਾਂ ਨਹਿਰ ਦੇ ਤੇ ਪਟੜੀ ਦੇ ਵਿਚਕਾਰ ਜਿਹੜੀ ਜਗ੍ਹਾ ਨਾ, ਬੰਦਾ ਉਹਦੇ ਵਿੱਚ ਦਰਖਤਾਂ 'ਚ ਫਸ ਜਾਏਗਾ, ਝਾੜੀਆਂ 'ਚ ਫਸ ਜਾਏਗਾ। ਤੇ ਅਸੀਂ ਬਸ ਇਨਸਾਫ ਚਾਹੁੰਦੇ ਆ। ਸਾਡੀ ਕੁੜੀ ਦਾ ਕਤਲ ਹੋਇਆ, ਪੂਰੇ ਪ੍ਰੋਪਰ ਪਲਾਨ ਨਾਲ ਹੋਇਆ, ਮਾਂ ਪੁੱਤ ਨੇ ਕੀਤਾ।
ਵਿਧੀਪੁਰ।
ਤਾਂ ਗੁਰਦਾਸਪੁਰ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ ਸੀ। ਤੁਸੀਂ ਪਰਿਵਾਰ ਵਾਲਿਆਂ ਦੇ ਬਿਆਨ ਸੁਣੇ, ਜਿੱਥੇ ਭਰਾ ਦੇ ਵੱਲੋਂ ਤੇ ਮਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ਉਹਨਾਂ ਦੀ ਧੀ ਨੂੰ ਜੋ ਧੱਕਾ ਮਾਰਿਆ ਗਿਆ, ਉਹਨਾਂ ਦੀ ਧੀ ਨੂੰ ਜੋ ਨਹਿਰ 'ਚ ਸੁੱਟਿਆ ਗਿਆ, ਉਹ ਕਿਸੇ ਲੁਟੇਰੇ ਦੇ ਵੱਲੋਂ ਨਹੀਂ ਕੀਤਾ ਗਿਆ, ਸਰਾਸਰ ਉਸ ਦੀ ਸੱਸ ਦੇ ਵੱਲੋਂ ਕੀਤਾ ਗਿਆ। ਜਦਕਿ ਜੋ ਕੁੜੀ ਦਾ ਪਤੀ ਸੀ ਉਹ ਘਰ ਦੇ ਵਿੱਚ ਹੀ ਮੌਜੂਦ ਸੀ, ਪਿੰਡ ਦੇ ਵਿੱਚ ਸੀ। ਤੇ ਇਸੇ ਦਰਮਿਆਨ ਜਿਸ ਰਾਹ ਤੋਂ ਇਹ ਦੋਵੇਂ ਜਾ ਰਹੀਆਂ ਸਨ, ਤੇ ਪਹਿਲਾਂ ਹੀ ਕਿਹਾ ਗਿਆ ਸੀ ਕਿ ਇਸ ਰਾਹ ਤੋਂ ਨਹੀਂ ਜਾਣਾ ਚਾਹੀਦਾ, ਤਾਂ ਜੋ ਧੱਕਾ ਦੇਣ ਵਾਲੀ ਗੱਲ ਹੈ, ਜੋ ਲੁੱਟ ਵਾਲੀ ਗੱਲ ਹੈ, ਇਹ ਸਰਾਸਰ ਡਰਾਮਾ ਖੇਡਿਆ ਗਿਆ ਹੈ, ਡਰਾਮਾ ਰਚਾਇਆ ਗਿਆ ਹੈ। ਇਹ ਸਾਰੇ ਬਿਆਨ ਜਿਹੜੇ ਆ ਕੁੜੀ ਦੇ ਪਰਿਵਾਰ ਵਾਲਿਆਂ ਦੇ ਨੇ। ਕੁੜੀ ਦੀ ਮਾਂ ਦਾ ਕਹਿਣਾ ਹੈ ਕਿ ਮੈਨੂੰ ਮੇਰੀ ਧੀ ਚਾਹੀਦੀ ਹੈ, ਇਹਨਾਂ ਨੂੰ ਸ਼ੁਰੂ ਤੋਂ ਹੀ ਮੇਰੀ ਧੀ ਪਸੰਦ ਨਹੀਂ ਸੀ। ਕਈ ਇਲਜ਼ਾਮ ਇਸ ਪਰਿਵਾਰ ਦੇ ਵੱਲੋਂ ਲਗਾਏ ਜਾ ਰਹੇ ਨੇ ਮੁੰਡੇ ਦੇ ਪਰਿਵਾਰ ਤੇ। ਤੇ ਹੁਣ ਪਰਿਵਾਰਕ ਕਲੇਸ਼ ਦਾ ਇਹ ਮਾਮਲਾ ਹੈ ਜਾਂ ਫਿਰ ਲੁਟੇਰਿਆਂ ਵਾਲੀ ਗੱਲ ਸੱਚ ਹੈ, ਇਹ ਤਾਂ ਜਾਂਚ ਕੀਤੀ ਜਾਵੇਗੀ। ਪੁਲਿਸ ਦੇ ਵੱਲੋਂ ਵੀ ਇਸ ਪੂਰੇ ਮਾਮਲੇ ਦੇ ਵਿੱਚ ਬਿਆਨ ਦਰਜ ਕਰ ਲਏ ਗਏ ਨੇ। ਗੁਰਦਾਸਪੁਰ ਤੋਂ ਇਹ ਘਟਨਾ ਸਾਹਮਣੇ ਆਂਦੀ ਸੀ, ਜਿੱਥੇ ਪਿੰਡ ਸਰਦਾਰਾ ਨੇੜੇ ਪੂਰੀ ਘਟਨਾ ਵਾਪਰਦੀ ਹੈ। ਨਹਿਰ ਕੰਢੇ ਕਿਹਾ ਜਾਂਦਾ ਕਿ ਪੂਰਾ ਰੋਲਾ ਪੈਂਦਾ ਹੈ। ਜੋ ਸੱਸ ਹੁੰਦੀ ਹੈ ਉਸ ਦੇ ਮੁਤਾਬਕ ਤਾਂ ਇਹੀ ਹੁੰਦਾ ਕਿ ਉਹ ਜਾ ਰਹੇ ਹੁੰਦੇ ਨੇ ਤੇ ਇਸੇ ਦਰਮਿਆਨ ਮੋਟਰਸਾਈਕਲ ਤੇ ਦੋ ਨਕਾਬਪੋਸ਼ ਆਉਂਦੇ ਨੇ, ਉਹਨਾਂ ਦੀ ਐਕਟਿਵਾ ਨੂੰ ਰੋਕਦੇ ਨੇ, ਕਹਿੰਦੇ ਨੇ ਕਿ ਗਹਿਣੇ ਸਾਰੇ ਲਾਹ ਦਿਓ। ਹਥਿਆਰ ਵੀ ਉਹਨਾਂ ਕੋਲ ਹੁੰਦੇ ਨੇ। ਸੱਸ ਦੇ ਵੱਲੋਂ ਤਾਂ ਹਥਿਆਰ ਜਦੋਂ ਦਿਖਾਏ ਜਾਂਦੇ ਨੇ ਲੁਟੇਰਿਆਂ ਦੇ ਵੱਲੋਂ ਸੱਸ ਨੂੰ, ਤੇ ਉਸ ਦੇ ਵੱਲੋਂ ਆਪਣੇ ਸਾਰੇ ਗਹਿਣੇ ਲਾਹ ਦਿੱਤੇ ਜਾਂਦੇ ਨੇ, ਜਦਕਿ ਜੋ ਨੂੰਹ ਹੁੰਦੀ ਹੈ ਉਸ ਦੇ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਜਾਂਦਾ ਕਿ ਉਹ ਆਪਣੇ ਗਹਿਣੇ ਨਹੀਂ ਦੇਗੀ। ਤੇ ਇਸੇ ਦਰਮਿਆਨ ਖਿੱਚ ਧੂਹ ਹੁੰਦੀ ਹੈ, ਹੱਥੋਂ ਪਾਈ ਹੁੰਦੀ ਹੈ ਤੇ ਨਹਿਰ ਦੇ ਵਿੱਚ ਨੂੰਹ ਡਿੱਗ ਜਾਂਦੀ ਹੈ। ਇਸ ਤੋਂ ਬਾਅਦ ਸੱਸ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ, ਉੱਥੇ ਪੁਲਿਸ ਪਹੁੰਚਦੀ ਹੈ, ਸਥਾਨਕ ਲੋਕ ਪਹੁੰਚਦੇ ਨੇ, ਗੋਤਾਖੋਰਾਂ ਦੀ ਮਦਦ ਦੇ ਨਾਲ ਲਗਾਤਾਰ ਭਾਲ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਕੁੜੀ ਦੀ ਨਾ ਤਾਂ ਡੈੱਡ ਬੋਡੀ ਮਿਲ ਸਕੀ ਹੈ, ਨਾ ਉਸ ਦੀ ਕੋਈ ਜਾਣਕਾਰੀ ਹਾਲੇ ਤੱਕ ਸਾਹਮਣੇ ਆਈ ਹੈ। ਤੇ ਇਸੇ ਮਾਮਲੇ ਦੇ ਵਿੱਚ ਹੁਣ ਇਹ ਨਵਾਂ ਮੋੜ ਇਸ ਨੂੰ ਮੰਨਿਆ ਜਾ ਰਿਹਾ, ਕਿਉਂਕਿ ਜਿਸ ਨੂੰ ਲੁੱਟ ਦੀ ਵਾਰਦਾਤ ਦੱਸੀ ਜਾ ਰਹੀ ਸੀ ਪਰਿਵਾਰ ਜੋ ਕੁੜੀ ਦਾ ਹੈ ਉਸ ਦੇ ਮੁਤਾਬਕ, ਤੇ ਇਹ ਕਤਲ ਦੀ ਵਾਰਦਾਤ ਇਸ ਨੂੰ ਕਿਹਾ ਜਾ ਰਿਹਾ ਹੈ। ਹਾਲਾਂਕਿ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰੇਗੀ, ਇਹ ਇਲਜ਼ਾਮ ਸੱਚ ਨੇ ਜਾਂ ਨਹੀਂ ਇਹ ਤਾਂ ਜਾਂਚ ਦਾ ਵਿਸ਼ਾ ਹੈ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕੀ ਕੁਝ ਕਹਿਣਾ ਹੈ ਉਹ ਵੀ ਸੁਣ ਲੈਂਦੇ ਹਾਂ।
ਤੇ ਕੱਲ
ਨੂੰਹ ਸੱਸ ਦੋ, ਅਮਨਦੀਪ ਕੌਰ ਤੇ ਉਹਦੀ ਸੱਸ ਜਿਹੜੀ ਰੁਪਿੰਦਰ ਕੌਰ, ਉਹ ਆ ਰਹੀਆਂ ਸੀ ਇੱਧਰੋਂ ਆਪਣੀ ਤਿਬੜੀ ਨਹਿਰ ਦੇ ਨਾਲ ਨਾਲ, ਤੇ ਇੱਥੇ ਉਹਨਾਂ ਦੇ ਰੁਪਿੰਦਰ ਕੌਰ ਦੇ ਦੱਸਣ ਮੁਤਾਬਕ ਇੱਥੇ ਦੋ ਲੁਟੇਰੇ ਉਹਨਾਂ ਨੂੰ ਪਏ ਨੇ ਤੇ ਉਹ ਜਦੋਂ ਉਹ ਝਪਟ ਦੇ ਦੌਰਾਨ ਉਹਦੀ ਇਹਨਾਂ ਦੀ ਨੂੰਹ ਆ, ਉਹ ਨਹਿਰ ਦੇ ਵਿੱਚ ਡਿੱਗ ਪਈ ਹੈ ਤੇ ਉਹਦੀ ਡੈਥ ਹੋ ਗਈ।
ਹੁਣ ਕੀ ਕੀਤਾ ਜਾ ਰਿਹਾ ਸਰ?
ਉਹਦੀ ਉਹਦੀ ਬੋਡੀ ਅਸੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਮੁਕੱਦਮਾ ਦਰਜ ਕੀਤਾ ਹੈ ਤੇ ਬਾਕੀ ਵੀ ਅਸੀਂ ਥੋੜ੍ਹੇ ਲੁਟੇਰਿਆਂ ਦੀ ਭਾਲ ਦੇ ਵਿੱਚ ਅਸੀਂ ਆਪਣੀ ਪੂਰੀ।